ਕਾਫੀ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਇਹ ਸਵਾਲ ਕੀਤਾ ਸੀ ਕਿ ਇਨਸਾਨ ਨੂੰ ਹਿੰਸਕ ਹੋਣਾ ਚਾਹੀਦਾ ਜਾਂ ਦਿਆਲੂ ਹੋਣਾ ਚਾਹੀਦਾ। ਕਹਿ ਲਓ ਜਿਸ ਤਰ੍ਹਾਂ ਇੱਕ ਤਾਨਾਸ਼ਾਹ ਜਿਉਂਦਾ ਏ, ਜਿਸ ਤਰ੍ਹਾਂ ਮੈਕਾਵਿਲੀ ਨੇ ਕਿਹਾ, ਜਿਸ ਤਰ੍ਹਾਂ ਚਾਣਕਿਆ ਨੀਤੀ ਆ, ਦੂਜੇ ਪਾਸੇ ਜਿਸ ਤਰ੍ਹਾਂ ਮਹਾਂਵੀਰ ਆ, ਜਿਸ ਤਰ੍ਹਾਂ ਬੁੱਧ ਆ, ਵੀ ਕਿਹੜੀ ਵਿਚਾਰਧਾਰਾ ਨਾਲ ਜਿਉਣਾ ਸਹੀ ਆ, ਠੀਕ ਆ। ਤਾਂ ਉਹਦੇ ਵਿੱਚ ਤੁਹਾਡੇ ਰਲਵੇਂ ਮਿਲਵੇਂ ਕਮੈਂਟ ਸੀਗੇ ਕਿ ਕੋਈ ਕਹਿੰਦਾ ਸੀਗਾ ਜਿਹੜਾ ਰਸਤਾ ਪਿਆਰ ਨਾਲ ਉਹ ਸਹੀ ਆ, ਜਿਹੜਾ ਰਸਤਾ ਇੱਕ ਕਹਿੰਦਾ ਸੀ ਜਿਹੜਾ ਰਸਤਾ ਹੈਗਾ ਧੌਂਸ ਦੇ ਨਾਲ, ਕਿ ਇੱਥੇ ਕੋਈ ਤੁਹਾਡਾ ਹਿਸਾਬ ਕਰਨ ਵਾਲਾ ਹੈ ਨਹੀਂ ਗਾ, ਕੋਈ ਰੱਬ ਨਹੀਂ ਦੇਖਣ ਵਾਲਾ, ਕੋਈ ਕੱਖ ਨਹੀਂ ਹੈਗਾ ਗਾ। ਤੁਸੀਂ ਆ ਇਹ ਖੁੱਲ੍ਹਾ ਅਸਮਾਨ ਹੈ, ਯੂਨੀਵਰਸ, ਔਰ ਜਿਹੜੇ ਜੀਵ ਜੰਤੂ ਆਲੇ ਦੁਆਲੇ ਫਿਰਦੇ ਆ, ਤੁਹਾਡੇ ਉੱਤੇ ਕੋਈ ਗੋਡ ਨਹੀਂ ਹੈਗਾ, ਤਾਂ ਤੁਸੀਂ ਕਿਵੇਂ ਜੀਓਗੇ? ਠੀਕ ਹੈ, ਇਸ ਦਾ ਜਵਾਬ ਤੇ ਉਹ ਮੈਂ ਕਿਸੇ ਨਤੀਜੇ 'ਤੇ ਨਹੀਂ ਪਹੁੰਚਿਆ ਕਿ ਬੰਦੇ ਨੂੰ ਹਿੰਸਕ ਹੋ ਕੇ ਕਿਹੜਾ ਤਾਨਾਸ਼ਾਹ ਏਡੇ ਏਡੇ ਹੋ ਕੇ ਮਰ ਗਏ ਆ, ਚੰਗੇਜ਼ ਖਾਨ ਵਰਗੇ ਜਾਂ ਹੋਰ ਅੱਜ ਦੇ ਦੌਰ ਦੇ ਵਿੱਚ ਵੀ ਹੈਗੇ ਆ ਉੱਤਰ ਕੋਰੀਆ ਦਾ, ਅਤੇ ਬੜੇ ਬੜੇ ਗਿਆਨੀ ਬੰਦੇ ਜਿਹੜੇ ਹੋਏ ਆ ਬੁੱਧ ਵਰਗੇ, ਉਹ ਵੀ ਚਲੇ ਗਏ ਆ। ਦੋਵਾਂ ਨੂੰ ਬਰਾਬਰ ਹੀ ਤਵੱਜੋ ਮਿਲਦੀ ਆ, ਇੱਕ ਨੂੰ ਮਹਾਨ ਯੋਧਾ, ਮਹਾਨ ਤਾਨਾਸ਼ਾਹ, ਕਿਸੇ ਨੂੰ ਕਿ ਇਹ ਕਿਸੇ ਨੂੰ ਪੂਜਿਆ ਜਾਂਦਾ ਗਾ, ਠੀਕ ਹੈ। ਤਾਂ ਦੋਵਾਂ ਦੇ ਵਿੱਚੋਂ ਤੁਸੀਂ ਕਿਸ ਨੂੰ ਚੁਣੋਗੇ? ਤਾਂ ਇਹਦਾ ਜਵਾਬ ਮਿਲਿਆ ਗਾ ਪਲੇਟੋ ਦੀ ਕਿਤਾਬ ਦੀ ਰਿਪਬਲਿਕ ਦੇ ਵਿੱਚੋਂ। ਬਹੁਤ ਢੁਕਵਾਂ ਜਵਾਬ ਆ, ਜਿਹਦੇ ਨਾਲ ਤੁਹਾਡੇ ਦਿਲ ਨੂੰ ਤਸੱਲੀ ਹੋ ਜਾਊਗੀ ਕਿ ਵਾਕਈ ਕਿਹੜਾ ਰਸਤਾ ਦੋਵਾਂ ਦੇ ਵਿੱਚੋਂ ਸਹੀ ਆ, ਜਦੋਂ ਕਿ ਆਪਾਂ ਨੂੰ ਪਤਾ ਤੁਹਾਡੇ ਕਰਮਾਂ ਦਾ ਹਿਸਾਬ ਕਰਨ ਵਾਲਾ ਕੋਈ ਰੱਬ ਇੱਥੇ ਜਿਉਂਦਾ ਨਹੀਂ ਹੈਗਾ ਗਾ, ਉਸ ਦੀ ਮੌਤ ਹੋ ਚੁੱਕੀ ਆ ਬਹੁਤ ਸਮੇਂ ਪਹਿਲਾਂ। ਤਾਂ ਪਲੇਟੋ ਇਸ ਗੱਲ ਨਾਲ ਸਮਝਾਉਂਦੇ ਆ, ਉਹ ਸਾਹਮਣੇ ਬੈਠੇ 10 ਲੋਕਾਂ ਨੂੰ ਕਹਿੰਦੇ ਵੀ ਆਹ ਮੇਰੇ ਕੋਲ ਇੱਕ ਅੰਗੂਠੀ ਆ, ਮੁੰਦਰੀ ਆ, ਇਹ ਸਾਪ ਆ ਨਗ ਵਾਲੀ, ਅਤੇ ਇਹਦੇ ਵਿੱਚ ਇੱਕ ਨਗ ਲੱਗਿਆ, ਜਦੋਂ ਤੈਨੂੰ ਮੈਂ ਥੱਲੇ ਨੂੰ ਘੁਮਾਊਂਗਾ ਤਾਂ ਇਹ ਇਨਸਾਨ ਨੂੰ ਗਾਇਬ ਕਰ ਦਊਗੀ, ਦਿਖੂਗਾ ਨਹੀਂ ਕਿਸੇ ਨੂੰ, ਜਦੋਂ ਉੱਪਰ ਘੁਮਾਊਂਗਾ ਤਾਂ ਉਹ ਦਿਖਣ ਲੱਗ ਜਾਊਗਾ। ਤਾਂ ਉਹਨੇ ਸਾਹਮਣੇ ਬੈਠੇ ਲੋਕਾਂ ਨੂੰ ਪੁੱਛਿਆ, ਜੇ ਇਹ ਤੇਰੇ ਕੋਲ ਹੋਵੇ, ਤੇਰੇ ਕੋਲ ਹੋਵੇ, ਤੇਰੇ ਕੋਲ ਹੋਵੇ, ਤੁਸੀਂ ਇਸ ਦਾ ਕੀ ਕਰੋਗੇ? ਸਾਰਿਆਂ ਦੇ ਜਵਾਬ ਬੜੇ ਸਿੰਪਲ ਸੀਗੇ ਕਿ ਆਪਣੇ ਮਨ ਆਈਆਂ ਕਰੂੰਗਾ, ਜੋ ਮੇਰੇ ਮਨ 'ਚ ਆ ਮੈਂ ਉਹ ਕਰੂੰਗਾ। ਬੰਦਿਸ਼ ਸਮਾਜ ਦੀ ਆ। ਹੁਣ ਤੁਹਾਡੇ ਮਨ ਦੇ ਵਿੱਚ ਆਉਂਦਾ ਮੈਂ ਅੱਧੀ ਰਾਤ ਨੂੰ ਉੱਠ ਕੇ ਰੌਲਾ ਪਾਵਾਂ, ਤੁਸੀਂ ਉਹ ਨਹੀਂ ਕਰ ਸਕਦੇ ਗੇ। ਸਮਾਜ ਆ, ਦੂਜੇ ਦਿਨ ਤੁਹਾਨੂੰ ਪੁੱਛਣਗੇ ਤੂੰ ਸਾਡੀ ਨੀਂਦ ਖਰਾਬ ਕਰਤੀ, ਹੋ ਸਕਦਾ ਪੁਲਿਸ ਨੂੰ ਬੁਲਾ ਲੈਣ, ਠੀਕ ਆ। ਸੁਸਾਇਟੀ ਦੇ ਕਾਨੂੰਨ ਵੱਖਰੇ ਹੁੰਦੇ ਆ, ਬਾਕੀ ਦੇ ਵੱਖਰੇ ਹੁੰਦੇ ਆ, ਉਹ ਕਾਨੂੰਨਾਂ ਦੀਆਂ ਵੀ 4-5 ਤਹਿ ਹੁੰਦੀਆਂ, ਤੇ ਕਦੇ ਫੇਰ ਗੱਲ ਕਰਾਂਗੇ।
ਅੱਛਾ ਜੀ, ਉਹ ਕਹਿੰਦਾ ਵੀ ਮਨ ਆਈਆਂ, ਮਤਲਬ ਕਿ ਸਾਰਿਆਂ ਨੇ ਉਹ ਅੰਗੂਠੀ ਨੂੰ ਪਾ ਕੇ ਜੋ ਉਹ ਚੋਰੀਆਂ, ਠੱਗੀਆਂ, ਸ਼ੋਸ਼ਣ, ਗਲਤ ਚੀਜ਼ਾਂ ਕਰ ਸਕਦੇ ਸੀ ਇੱਕ ਤਾਨਾਸ਼ਾਹ ਦੇ ਲੈਵਲ ਤੱਕ, ਉਹੀ ਉਹਨਾਂ ਨੇ ਉਹ ਕੀਤੀਆਂ। ਉਹ ਕਹਿੰਦੇ ਇਹੀ ਰਸਤਾ, ਇਹ ਚੀਜ਼ ਦੇ ਵਿੱਚ ਜ਼ਿਆਦਾ ਸੁੱਖ ਆ, ਤਾਨਾਸ਼ਾਹੀ ਦੇ ਵਿੱਚ, ਲੋਕਾਂ 'ਤੇ ਜ਼ੁਲਮ ਕਰਨ ਦੇ ਵਿੱਚ, ਤਾਕਤਵਰ ਹੋਣ ਦੇ ਵਿੱਚ ਜ਼ਿਆਦਾ ਸੁੱਖ ਆ। ਮੈਂ ਭਲਾ ਇਨਸਾਨ ਬਣ ਕੇ ਕਹਿੰਦੇ ਸਾਨੂੰ ਕੀ ਸੁੱਖ ਮਿਲ ਜੂਗਾ, ਜਦੋਂ ਕਿ ਮੈਂ ਲੁੱਟਾਂ ਖੋਹਾਂ ਕਰੂੰਗਾ, ਇਹ ਅੰਗੂਠੀ ਦੇ ਨਾਲ ਅਮੀਰ ਬਣੂੰਗਾ, ਮੇਰੀ ਸੱਤਾ ਹੋਊਗੀ, ਮੈਂ ਉਹ ਸਾਰੇ ਸੁੱਖ ਭੋਗ ਸਕਦਾ ਜੋ ਇਹ ਦੁਨੀਆ 'ਤੇ ਹੈਗੇ ਆ। ਜਦ ਕਿ ਕੋਈ ਅਧਿਆਤਮਵਾਦੀ, ਕੋਈ ਚੰਗੇ ਵਿਚਾਰਾਂ ਵਾਲਾ ਨੇਕ ਬੰਦਾ, ਹੈ ਨਾ, ਦੂਜਿਆਂ ਦੀ ਮਦਦ ਕਰਨ ਵਾਲਾ, ਉਹ ਬੰਦਾ ਇਸ ਤਰ੍ਹਾਂ ਦੀ ਲਾਈਫ ਨਹੀਂ ਜਿਉ ਸਕਦਾ ਗਾ। ਤਾਂ ਉਹ ਕਹਿੰਦੇ ਵੀ ਇਹ ਗੱਲਾਂ ਤੇਰੇ ਸਾਹਮਣੇ ਆ ਵੀ ਦੋਵਾਂ ਦੇ ਵਿੱਚੋਂ ਤੂੰ ਕਿਹੜਾ ਜੀਵਨ ਚੁਣਨਾ ਗਾ। ਤਾਂ ਪਲੇਟੋ ਨੇ ਉੱਥੇ ਜਵਾਬ ਦਿੱਤਾ ਕਿ ਠੀਕ ਆ, ਤੁਹਾਡੀਆਂ ਗੱਲਾਂ ਸੁਣਨ ਨੂੰ ਮੈਨੂੰ ਸਹੀ ਲੱਗ ਰਹੀਆਂ ਕਿ ਤੁਸੀਂ ਕਹਿੰਦੇ ਆ ਕਿ ਇਹਦੇ ਨਾਲ ਮੈਂ ਆਪਣੇ ਮਨ ਦੀਆਂ ਮੈਂ ਇੱਛਾਵਾਂ ਪੂਰੀਆਂ ਕਰ ਲਊਂਗਾ। ਧਿਆਨ ਦੇਣ ਵਾਲੀ ਗੱਲ ਆ ਇੱਥੋਂ, ਮਨ ਦੀਆਂ ਇੱਛਾਵਾਂ ਕਦੇ ਵੀ ਮੁੱਕਦੀਆਂ ਨਹੀਂ। ਮਨ ਦੀ ਇੱਛਾ ਮੁੱਕ ਗਈ ਤੇ ਸਮਝ ਲਓ ਇਨਸਾਨ ਮੁੱਕ ਗਿਆ। ਇਹ ਗੱਲ ਯਾਦ ਰੱਖਿਓ, ਮਨ ਦੀ ਇੱਛਾ ਕਦੇ ਵੀ ਨਹੀਂ ਮੁੱਕਦੀ। ਤੁਸੀਂ ਇਹਨੂੰ ਅੱਖਾਂ ਬੰਦ ਕਰਕੇ ਵੀਡੀਓ ਨੂੰ ਪੋਸਟ ਕਰਕੇ ਫੀਲ ਕਰਕੇ ਦੇਖਿਓ, ਪਿੱਛੇ ਆਪਦੇ ਝਾਤ ਮਾਰ ਕੇ ਜੀਵਨ 'ਚ ਤੁਹਾਡੀਆਂ ਇੱਛਾਵਾਂ ਜਿਵੇਂ ਜਿਵੇਂ ਪੂਰੀਆਂ ਹੁੰਦੀਆਂ ਜਾਂਦੀਆਂ, ਅੱਗੇ ਅੱਗੇ ਵੱਧਦੀਆਂ ਜਾਂਦੀਆਂ, ਜਿਸ ਤਰ੍ਹਾਂ ਆਪਣੀ ਉਮਰ ਵੱਧਦੀ ਆ, ਇਹ ਕਦੇ ਵੀ ਨਹੀਂ ਮੁੱਕਣੀਆਂ। ਤਾਂ ਇਹਦੀ ਜਦੋਂ ਲਤ ਲੱਗਦੀ ਆ, ਜਦੋਂ ਤੁਸੀਂ ਇੰਨੀ ਪਾਵਰ ਹਾਸਲ ਕਰ ਲਈ ਕਿ ਤੁਹਾਡੀ ਹਰ ਇੱਛਾ ਤੁਰੰਤ ਪੂਰੀ ਹੋ ਸਕਦੀ ਆ, ਤਾਂ ਉਹ ਬੰਦਾ ਇੱਛਾਵਾਂ ਦਾ ਗੁਲਾਮ ਹੋ ਜਾਂਦਾ ਗਾ। ਉਹਨੂੰ ਅੰਦਰੋਂ ਇੱਕ ਖਿੱਚ ਰਹਿਣ ਲੱਗ ਜਾਂਦੀ ਆ। ਜਦੋਂ ਉਹ ਗੁਨਾਹ ਕਰਦਾ ਹੋਰ ਚੀਜ਼ਾਂ ਨੂੰ, ਮੰਨ ਲਾ ਉਹ ਕਹਿੰਦਾ ਵੀ ਮੈਨੂੰ 20-50 ਔਰਤਾਂ ਲਿਆ ਕੇ ਦਿਓ ਸੋਹਣੀਆਂ, ਹੈ ਨਾ, ਉਹਨਾਂ ਦਾ ਸ਼ੋਸ਼ਣ ਕਰਦਾ, ਇਹਨੂੰ ਲੁੱਟ ਲਓ, ਉਹਦਾ ਉਹ ਕਰ ਲਓ। ਤਾਂ ਜਿੰਨੇ ਵੀ ਉਹ ਗਲਤ ਕੰਮ ਕਰਦਾ ਜਾਊਗਾ ਪਾਵਰ ਦੇ ਵਿੱਚ ਆਉਣ ਲਈ, ਅਮੀਰ ਬਣਨ ਦੇ ਲਈ, ਜਿੰਨੇ ਵੀ ਉਹ ਗਲਤ ਕੰਮ ਕਰਦਾ ਜਾਊਗਾ, ਉਹ ਅਵਚੇਤਨ ਮਨ ਦੇ ਵਿੱਚ ਸਟੋਰ ਹੁੰਦੇ ਜਾਣੇ, ਉਹਦੇ ਨਾਲ ਰਿਲੇਟਡ ਵੀ ਉਹਦੇ ਜਿਹੜੇ ਸੈੱਲ ਜਿਹੜੇ ਦਿਮਾਗ ਦੇ, ਉਹਦੀ ਮੈਮਰੀ ਉਹ ਬਣਨੀ ਆ। ਤਾਂ ਹੋਣਾ ਕੀ ਆ, ਉਹਦਾ ਜਿਹੜਾ ਡਰ, ਉਹਨੂੰ ਪਤਾ ਕਿ ਮੈਂ ਲੁਟੇਰਾ ਗਾ, ਮੈਂ ਗਲਤ ਹਾਂ, ਓਬਵੀਅਸ ਦੀ ਗੱਲ ਆ ਵੀ ਉਹ ਗਲਤ ਲੋਕਾਂ ਦੇ ਨਾਲ ਹੀ ਘਿਰਿਆ ਰਹਿੰਦਾ ਗਾ। ਜਿਹੜੇ ਉਹਦੇ ਮੰਤਰੀ ਸੰਤਰੀ ਸਭ ਇੱਕ ਤੋਂ ਇੱਕ ਗਾਂਹ ਲੰਘੇ ਵੇ ਆ, ਉਹ ਕਿਸੇ 'ਤੇ ਵੀ ਯਕੀਨ ਨਹੀਂ ਕਰ ਸਕਦਾ। ਮੌਜੂਦਾ ਕਿਸੇ ਤਾਨਾਸ਼ਾਹ ਦੀ ਐਗਜ਼ਾਮਪਲ ਲੈ ਲਵੋ, ਉਹ ਕਦੇ ਵੀ ਕਿਸੇ 'ਤੇ ਯਕੀਨ ਨਹੀਂ ਕਰ ਸਕਦਾ ਗਾ। ਚਾਹੇ ਕਿੱਡਾ ਵੀ ਬੰਦਾ ਸਹੀ ਕਿਉਂ ਨਾ ਹੋਵੇ, ਉਹ ਇਕੱਲੇ ਨੂੰ ਇਕੱਲਾ ਕਿਸੇ ਨੂੰ ਮਿਲ ਨਹੀਂ ਸਕਦਾ ਗਾ। ਉਹਨੂੰ ਯਕੀਨ ਨਹੀਂ ਹੋਣਾ ਗਾ ਕਿ ਇਹ ਮੇਰੇ ਨਾਲ ਧੋਖਾ ਕਰ ਸਕਦਾ, ਇਹ ਮੈਨੂੰ ਮਾਰ ਸਕਦਾ, ਮੈਨੂੰ ਇਹ ਕਰ ਸਕਦਾ, ਮੈਨੂੰ ਉਹ ਕਰ ਸਕਦਾ। ਉਹਦੀ ਨੀਂਦ ਵੀ ਹਰਾਮ ਹੋ ਜਾਂਦੀ ਆ। ਪਲੇਟੋ ਇੱਥੇ ਕਹਿੰਦਾ ਵੀ ਜੇ ਤੁਹਾਡੇ ਸਾਹਮਣੇ ਕਾਲਪਨਿਕ ਰੱਬ ਤੁਸੀਂ ਮੰਨੋ ਵੀ ਤੁਹਾਡੇ ਸਾਹਮਣੇ ਆ ਗਿਆ, ਉਹ ਤੁਹਾਨੂੰ ਦੋ ਚੀਜ਼ਾਂ ਦੀ ਕਹਿੰਦਾ, ਤੁਸੀਂ ਦੁਨੀਆ ਦੀ ਸਾਰੀ ਦੌਲਤ ਲੈਣੀ ਆ ਜਾਂ ਮਨ ਦੀ ਖੁਸ਼ੀ ਲੈਣੀ ਆ। ਕੁਛ ਲੋਕ ਦੌਲਤ ਚਾਹੁਣਗੇ, ਸਮਝਦਾਰ ਲੋਕ ਕਹਿਣਗੇ ਮਨ ਦੀ ਖੁਸ਼ੀ। ਮਨ ਦੀ ਖੁਸ਼ੀ ਖਰੀਦੀ ਨਹੀਂ ਜਾ ਸਕਦੀ ਕਿਸੇ ਵੀ ਤਰੀਕੇ ਦੇ ਨਾਲ। ਤਾਂ ਦੂਜੇ ਪਾਸੇ ਜਿਹੜਾ ਇਨਸਾਨ ਚੰਗੇ ਕਰਮ ਕਰਦਾ ਗਾ, ਠੀਕ ਹੈ, ਜਦੋਂ ਹੀ ਆਪਾਂ ਕਿਸੇ ਨੂੰ ਕੋਈ ਚੀਜ਼ ਦਿੰਦੇ ਹਾਂ, ਦਾਨ ਦਿੰਦੇ ਹਾਂ ਜਾਂ ਆਪਣੀ ਮਦਦ ਦਿੰਦੇ ਹਾਂ, ਜਾਂ ਉਹਨੂੰ ਕੋਈ ਉਹ ਗਲਤ ਚੀਜ਼ ਕਰ ਰਿਹਾ ਉਹਨੂੰ ਸਮਝਾਉਂਦੇ ਹਾਂ, ਜਿਹਦੇ ਨਾਲ ਉਹ ਅਹਿਸਾਨਮੰਦ ਹੁੰਦਾ, ਕਿਸੇ ਨੂੰ ਕੋਈ ਵਧੀਆ ਸਲਾਹ ਦਿੰਦੇ ਹਾਂ, ਲੋਕਾਂ ਦੇ ਕੰਮ ਆਉਂਦੇ ਹਾਂ, ਤਾਂ ਇਹ ਚੀਜ਼ਾਂ ਸਾਡੇ ਅੰਦਰਲਾ ਖੁਸ਼ੀ ਦਾ ਸਤਰ ਵਧਾਉਂਦੀਆਂ, ਜਿਹਦੇ ਨਾਲ ਸਾਨੂੰ ਚੈਨ ਦੀ ਨੀਂਦ ਆਉਂਦੀ ਆ, ਜਿਹਦੇ ਨਾਲ ਸਾਨੂੰ ਬਿਮਾਰੀਆਂ ਨਹੀਂ ਹੁੰਦੀਆਂ। ਤੁਸੀਂ ਸਿਰਫ ਸਿਰਫ 10 ਸੈਕਿੰਡ ਦੇ ਲਈ ਵੀ ਗੁੱਸਾ ਆਪਣੇ ਮਨ ਦੇ ਵਿੱਚ ਲਿਆਓ ਕਿਸੇ ਪ੍ਰਤੀ ਪੂਰਾ, ਤਾਂ ਤੁਹਾਡਾ ਜਿਹੜਾ ਇੱਕ ਹਾਰਮੋਨ ਕੋਰਟੀਸੋਲ ਪੈਦਾ ਹੋਊਗਾ ਤੁਹਾਡੇ ਦਿਮਾਗ ਦੇ ਵਿੱਚ, ਉਹ ਇਨਾਫ ਆ ਤੁਹਾਡੇ ਸਰੀਰ ਦੀਆਂ ਬਾਕੀ ਪ੍ਰਕਿਰਿਆਵਾਂ ਨੂੰ ਰੋਕਣ ਦੇ ਲਈ, ਤੁਹਾਡਾ ਜਿਹੜਾ ਸਰੀਰ ਦੇ ਵਿੱਚ ਰਿਪੇਅਰ ਚੱਲ ਰਹੀ ਸੀਗੀ ਉਹਨੂੰ ਰੋਕਣ ਦੇ ਲਈ, ਐਟਲੀਸਟ ਮੈਂ ਕਹਿੰਦਾ ਵੀ 48 ਘੰਟੇ ਲਈ। ਇਵੇਂ ਹੀ ਤੁਸੀਂ ਕਿਸੇ ਪ੍ਰਤੀ ਕਿਸੇ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨੂੰ ਮੈਂ ਮਾਰਨਾ, ਇਹਨੂੰ ਇਹ ਕਰਨਾ, ਕਿਸੇ ਤੋਂ ਜੈਲਸੀ ਕਰਦੇ ਆ, ਤਾਂ ਇਹ ਵੀ ਬਹੁਤ ਖਤਰਨਾਕ ਜਿਹੜੇ ਕੈਮੀਕਲ ਰਿਲੀਜ਼ ਕਰਦੇ ਆ। ਰਸਾਇਣਿਕ ਕਿਰਿਆ ਕਰਕੇ ਹੀ ਸਾਡਾ ਦਿਮਾਗ ਚੱਲਦਾ, ਰਸਾਇਣਾਂ ਦਾ ਮੇਲ ਜੋਲ, ਇਹਦੀ ਆਵਾਜ਼ ਵੱਧ ਘੱਟ ਰਸਾਇਣਾਂ ਦੀ ਜਿਹੜੀ, ਉਹੀ ਬੰਦੇ ਨੂੰ ਪਾਗਲ ਕਰ ਦਿੰਦੀ, ਉਹੀ ਬੰਦੇ ਨੂੰ ਸਹੀ ਰੱਖ ਦਿੰਦੀ ਹੈ। ਕਹਿ ਦਿੰਦੇ ਨਾ ਵੀ ਨੂਣ ਵੱਧ ਨਾ ਖਾਓ, ਮਿੱਠਾ ਵੱਧ ਨਾ ਖਾਓ, ਕੋਈ ਤੇਜ਼ ਚੀਜ਼ ਨਾ ਖਾਓ, ਜ਼ਿਆਦਾ ਮਸਾਲੇ ਨਾ ਖਾਓ। ਤਾਂ ਇਹ ਸਾਰੀਆਂ ਚੀਜ਼ਾਂ ਕੀ ਆ, ਇਹ ਰਸਾਇਣ ਹੀ ਪੈਦਾ ਕਰਦੀਆਂ। ਰਸਾਇਣਾਂ ਨਾਲ ਸਾਡਾ ਦਿਮਾਗ ਚੱਲਦਾ, ਸਾਡੀ ਥਿੰਕਿੰਗ ਚੱਲਦੀ ਹੈ, ਸਭ ਕੁਛ ਅਸੀਂ ਦੇਖ ਪਾਉਂਦੇ ਹਾਂ। ਤਾਂ ਜਦੋਂ ਕੋਈ ਤੇਜ਼ ਤੇਜ਼ ਚੀਜ਼ਾਂ ਖਾਵਾਂਗੇ ਬਾਹਲੀਆਂ, ਤਾਂ ਉਹ ਦਿਮਾਗੀ ਕੈਮੀਕਲਾਂ ਦੇ ਵਿੱਚ ਗੜਬੜ ਹੋ ਜਾਣੀ ਆ। ਇਸ ਲਈ ਕਹਿੰਦੇ ਵੀ ਖੁਰਾਕ ਬੈਲੈਂਸ ਰੱਖੋ। ਆਪਾਂ ਕਿੱਥੇ ਸੀਗੇ? ਹਾਂ, ਪਲੇਟੋ ਨੇ ਜਦੋਂ ਇਹ ਗੱਲਾਂ ਸਮਝਾਈਆਂ ਬਈ ਅਸਲੀ ਖੁਸ਼ੀ ਜਿਹੜੀ ਹੈਗੀ ਆ ਉਹ ਜਿਹੜੀ ਸਮਾਜ ਦੇ ਭਲੇ ਦੇ ਵਿੱਚ ਆ। ਵੀ ਕਦੇ ਵੀ ਕੋਈ ਹਿੰਸਕ ਬੰਦਾ, ਚਾਹੇ ਉਹ ਕਿੱਡੀ ਵੱਡੀ ਮਰਜ਼ੀ ਉਪਲਬਧੀ 'ਤੇ ਬੈਠਾ ਗਾ, ਪਰ ਉਹ ਅੰਦਰੋਂ ਉਹਦਾ ਦਿਲ, ਉਹਦਾ ਦਿਮਾਗ ਖੁਸ਼ ਨਹੀਂ ਰਹਿ ਸਕਦਾ ਗਾ। ਉਹ ਇੱਕ ਤੜਫ ਦੇ ਵਿੱਚ ਰਹੂਗਾ, ਇੱਕ ਉਹ ਡਰ ਦੇ ਵਿੱਚ ਰਹੂਗਾ। ਉਹਦੀ ਨੀਂਦ ਵੀ ਟੋਟਿਆਂ ਦੇ ਵਿੱਚ ਹੋਊਗੀ, 5-5 ਮਿੰਟ, 10-10 ਮਿੰਟ ਦੇ ਵਿੱਚ। ਤਾਂ ਉਹਨੇ ਉਦਾਹਰਨ ਇੱਕ ਹੋਰ ਦਿੱਤੀ ਉਦਾਹਰਨ। ਮੰਨ ਲਓ ਹੁਣ ਤੁਸੀਂ ਕਹਿੰਦੇ ਵੀ ਜਿਹੜੇ ਸਹੀ ਕੰਮ ਆ ਇਹਨਾਂ ਨੂੰ ਸਹੀ ਮੰਨੀਏ ਕਿਵੇਂ, ਵੀ ਸਹੀ ਇਹੀ ਕੰਮ ਕਰਨੇ ਚਾਹੀਦੇ ਆ, ਦੂਜੇ ਕੰਮ ਗਲਤ ਕਿਉਂ ਆ? ਉਹ ਕਹਿੰਦਾ ਇਉਂ ਕਰੋ ਬਈ ਕੁਛ ਲੋਕਾਂ ਦਾ ਗਰੁੱਪ ਕਿਸੇ ਆਈਲੈਂਡ 'ਤੇ ਭੇਜ ਦਿੱਤਾ ਜਿੱਥੇ ਕੋਈ ਨਹੀਂ ਰਹਿੰਦਾ ਪਹਿਲਾਂ, ਉਹਨਾਂ ਨੂੰ ਹਮੇਸ਼ਾ ਲਈ ਉੱਥੇ ਛੱਡ ਦਿੱਤਾ ਵੀ ਹੁਣ ਤੁਸੀਂ ਇੱਥੇ ਹੀ ਰਹਿਣਾ, ਇੱਥੇ ਹੀ ਮਰਨਾ ਗਾ, ਇੱਥੇ ਹੀ ਖਾਣਾ ਪੀਣਾ ਗਾ। ਤਾਂ ਉਹ ਇੱਕ ਦੂਜੇ ਨਾਲ ਰਹਿਣਗੇ ਤਾਂ ਉਹਨਾਂ ਦਾ ਇੰਨਾ ਕੁ ਤਾਂ ਦਿਮਾਗ ਕੰਮ ਕਰਦਾ ਵੀ ਇੱਥੇ ਕੋਈ ਪੁਲਿਸ ਨਹੀਂ, ਕੋਈ ਸ਼ਾਸਨ ਨਹੀਂ, ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ, ਕੋਈ ਵੇਖਣ ਵਾਲਾ ਨਹੀਂ। ਇੱਕ ਦੂਜੇ ਨੂੰ ਮਾਰ ਕਾਟ ਸਕਦੇ ਆ ਉਹ, ਜਿਸ ਤਰ੍ਹਾਂ ਬਾਕੀ ਸ਼ਿਕਾਰ ਕਰਕੇ ਉਹਨਾਂ ਨੇ ਖਾਣਾ, ਪਰ ਉਹ ਨਹੀਂ ਕਰਨਗੇ। ਉਹਨਾਂ ਨੂੰ ਪਤਾ ਜੇ ਮੈਂ ਇਹਨੂੰ ਮਾਰੂੰਗਾ ਇਹ ਮੈਨੂੰ ਮਾਰੂਗਾ, ਜੇ ਮੈਂ ਇਹਦੇ ਕਿਸੇ ਪਰਿਵਾਰ ਦੇ ਨੂੰ ਮਾਰਿਆ ਇਹ ਮੇਰੇ ਪਰਿਵਾਰ ਦੇ ਨੂੰ ਮਾਰੂਗਾ। ਹਿੰਸਾ ਰੁਕਣੀ ਨਹੀਂ ਹੈ। ਜੇ ਮੈਂ ਅੱਜ ਇਹਨੂੰ ਚਾਰ ਚੀਜ਼ਾਂ ਲਿਆ ਕੇ ਦਿੰਦਾ, ਕੱਲ੍ਹ ਨੂੰ ਇਹ ਮੈਨੂੰ ਲਿਆ ਕੇ ਦਊਗਾ। ਜੇ ਮੈਂ ਅੱਜ ਇਹਦਾ ਬਣਾਇਆ ਕੋਈ ਝੌਂਪੜੀ ਜਾਂ ਘਰ ਢਾਊਂਗਾ ਤਾਂ ਇਹ ਮੇਰਾ ਵੀ ਢਾਊਗਾ। ਸਮਝ ਆਉਂਦੀ ਹੈ ਨਾ ਗੱਲ ਕਿੱਥੇ ਜਾ ਰਹੀ ਆ? ਇਹੀ ਚੀਜ਼ ਹੁੰਦੀ ਆ ਗਲਤ ਤੇ ਸਹੀ ਦੇ ਫਰਕ ਦੀ। ਇਹ ਸਾਨੂੰ ਨੈਚੁਰਲੀ ਤੌਰ 'ਤੇ ਅੰਦਰੋਂ ਮਿਲਿਆ ਹੋਇਆ, ਜਿਸ ਨੂੰ ਅਸੀਂ ਵੇਖੀਏ ਤਾਂ ਉਹਦੇ ਨਤੀਜੇ ਸਾਫ਼ ਦਿਖ ਜਾਂਦੇ ਆ ਕਿ ਜੇ ਮੈਂ ਕਿਸੇ ਦਾ ਘਰ ਢਾਹ ਦਿੱਤਾ, ਉਸੇ ਆਈਲੈਂਡ 'ਤੇ ਰਹਿ ਕੇ ਮੈਂ ਗੱਲ ਕਰ, ਕਿਸੇ ਦਾ ਘਰ ਢਾਹ ਦਿੱਤਾ, ਕਿਸੇ ਬੰਦੇ ਨੂੰ ਮਾਰ ਦਿੱਤਾ, ਫਿਰ ਮੈਂ ਆ ਕੇ ਚੈਨ ਦੀ ਨੀਂਦ ਸੌਂ ਲੂੰਗਾ? ਨਹੀਂ ਸੌਂ ਸਕਦਾ। ਜੇ ਮੈਂ ਸਹੀ ਕੰਮ ਕਰਦਾ ਗਾ ਤਾਂ ਮੈਨੂੰ ਕੋਈ ਫਿਕਰ ਨਹੀਂ, ਮੇਰੇ ਮਦਦਗਾਰ ਹੋਣਗੇ। ਤਾਂ ਆਈਲੈਂਡ ਦੀ ਇੱਕ ਛੋਟੀ ਜਿਹੀ ਉਦਾਹਰਨ ਸੀਗੀ, ਤੁਸੀਂ ਹੋਰ ਵੀ ਉਦਾਹਰਨਾਂ ਬਹੁਤ ਦੇਖ ਸਕਦੇ ਆ। ਤਾਂ ਪਲੇਟੋ ਨੇ ਇਸ ਕਿਤਾਬ ਦੇ ਵਿੱਚ ਇਹ ਚੀਜ਼ ਨੂੰ ਬਹੁਤ ਉਦਾਹਰਨਾਂ ਦੇ ਨਾਲ, ਬੜੀ ਬਰੀਕੀ ਦੇ ਨਾਲ, ਬੜੇ ਤਰਕ ਦੇ ਨਾਲ ਇਸ ਗੱਲ ਨੂੰ ਸਾਬਤ ਕਰ ਦਿੱਤਾ ਕਿ ਸਹੀ ਰਸਤਾ ਪਿਆਰ ਵਾਲਾ ਏ, ਲੋਕਾਂ ਦੀ ਮਦਦ ਕਰਨ ਵਾਲਾ ਏ, ਨਾ ਕਿ ਹਿੰਸਾ ਜਿਹੜੀ ਕਹਿ ਲਓ ਤਾਨਾਸ਼ਾਹੀ ਵਾਲਾ, ਚੋਰੀਆਂ ਠੱਗੀਆਂ ਵਾਲਾ। ਗਲਤ ਗਲਤ ਹੁੰਦਾ ਅਤੇ ਸਹੀ ਸਹੀ ਹੁੰਦਾ। ਇਹ ਚੀਜ਼ ਕਿਉਂ ਹੁੰਦੀ ਆ, ਇਹ ਕਿਤਾਬ ਨੂੰ ਪੜ੍ਹ ਕੇ ਤੁਸੀਂ ਹੋਰ ਬਿਹਤਰ ਸਮਝੋਗੇ। ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਆ ਪ੍ਰੋਜੈਕਟ ਵਿਜ਼ਡਮ।